ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਧਰਮਗੜ੍ਹ ਦੇ ਵਿੱਚ ਸਰਦਾਰ ਬਹਾਦਰ ਸਿੰਘ ਜੜੀਆ ਇਹਨਾਂ ਦੇ ਖੇਤ 'ਚ ਪਹੁੰਚੇ ਹਾਂ। ਜਿਹੜਾ ਪਿੰਡ ਆ ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਜੀ। ਸੋ ਜਿਹੜੇ ਖੇਤ ਵਿੱਚ ਆਪਾਂ ਖੜੇ ਹਾਂ ਜੀ, ਜਦੋਂ ਸਾਉਣੀ ਦਾ ਸੀਜ਼ਨ ਸੀ ਉਦੋਂ ਇਹਦੇ ਵਿੱਚ ਆਪਾਂ ਝੋਨੇ ਦੀ ਬਿਜਾਈ ਕੀਤੀ ਬੈੱਡਾਂ ਦੇ ਉੱਤੇ, ਜਿਹੜੀ ਡਰਿਲ ਆ ਰਾਉਂਡ ਗਲਾਸ ਫਾਊਂਡੇਸ਼ਨ ਨੇ ਜਿਹੜੀ ਤਿਆਰ ਕੀਤੀ ਆ, ਇਹਨਾਂ ਦੇ ਕਿਸਾਨ ਵੀਰ ਦੇ ਸਹਿਯੋਗ ਦੇ ਨਾਲ ਝੋਨੇ ਦੀ ਬਿਜਾਈ ਬੈੱਡ ਤੇ ਕੀਤੀ। ਉਹਦਾ ਇਹਨਾਂ ਨੇ ਬਾਖੂਬੀ ਫਾਇਦਾ ਲਿਆ। ਇਹ ਆਪਣੀ ਜ਼ਬਾਨੀ ਵੀ ਦੱਸਣਗੇ, ਪਰ ਥੋੜਾ ਮੈਂ ਵੀ ਤੁਹਾਨੂੰ ਵਿਸਤਾਰ ਚ ਦੱਸ ਦਿੰਦਾ ਜੀ ਕਿ ਉਹਦੇ ਵਿੱਚ ਆਪਾਂ ਝਾੜ ਜਿਹੜਾ ਬਰਾਬਰ ਰਿਹਾ ਬਾਕੀ ਜਿਹੜਾ ਕੱਦੂ ਵਾਲੇ ਝੋਨੇ ਦੇ ਮੁਕਾਬਲੇ। ਇਹਨਾਂ ਨੇ ਉਹਦੇ ਵਿੱਚ ਲੇਬਰ ਬਚਾਈ, ਕੱਦੂ ਦਾ ਖਰਚਾ ਬਚਾਇਆ। ਇਸ ਤੋਂ ਬਾਅਦ ਇਹਨਾਂ ਨੇ ਉਹਦੇ ਵਿੱਚ ਫੰਗੀਸਾਈਡ ਬਚਾਈ। ਫੰਗੀਸਾਈਡ ਬਚਾਉਣ ਤੋਂ ਬਾਅਦ ਜਿਹੜਾ ਬਹੁਤਾ ਜਿਹੜਾ ਕੁਦਰਤੀ ਤੱਤ ਆ, ਜਿਹੜਾ ਕੁਦਰਤੀ ਸਰੋਤ ਆ, ਜਿਹਦੇ ਸਿਰ ਤੇ ਸਾਡੀ ਜਿਹੜੀ ਪੰਜਾਬ ਹਰਿਆ ਭਰਿਆ ਪੰਜਾਬ ਦੀ ਖੇਤੀ ਚੱਲਦੀ ਵੀ ਪਾਣੀ, ਉਹ ਇਹਨਾਂ ਨੇ ਸੱਠ ਸੱਤਰ ਪਰਸੈਂਟ ਜਿਹੜਾ ਪਾਣੀ ਆ ਉਹ ਬਚਾਇਆ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬੇਨਤੀ ਕੀਤੀ, ਆਪਾਂ ਇੱਕ ਤਜਰਬਾ ਕਰਨਾ ਚਾਹੁੰਦੇ ਬੈੱਡਾਂ ਤੇ ਕਣਕ ਦੀ ਬਿਜਾਈ। ਜਦੋਂ ਆਪਾਂ ਬੈੱਡਾਂ ਦੇ ਉੱਤੇ ਕਿਸਾਨ ਵੀਰੋ ਕਣਕ ਦੀ ਬਿਜਾਈ ਕੀਤੀ, ਤੁਸੀਂ ਵੇਖ ਸਕਦੇ ਕਿ ਜਰਮੀਨੇਸ਼ਨ, ਮੈਂ ਵੀਰ ਨੂੰ ਬੇਨਤੀ ਕਰੂੰਗਾ ਕਿ ਥੋੜਾ ਕੁ ਜਿਹੜੀ ਬੈੱਡਾਂ ਤੇ ਆਪਾਂ ਕਣਕ ਦੀ ਬਿਜਾਈ ਕੀਤੀ ਉਹ ਵੀ ਥੋੜੀ ਦਿਖਾਉਣ ਕਿਸਾਨ ਵੀਰਾਂ ਨੂੰ। ਸੋ ਜਿਹੜੀ ਇਹ ਬੈੱਡਾਂ ਤੇ ਆਪਾਂ ਕਣਕ ਦੀ ਬਿਜਾਈ ਕੀਤੀ ਆ ਜੀ, ਇਹਦੇ ਵਿੱਚ ਪੰਜਾਹ ਪਰਸੈਂਟ ਤੋਂ ਵੱਧ ਜਿਹੜਾ ਏਰੀਆ ਵਾ ਬੈੱਡਾਂ ਨੇ ਘੇਰਿਆ। ਸੋ ਵਿੱਚ ਖਾਲੀਆਂ ਰਾਹੀਂ ਪਾਣੀ ਲੱਗਦਾ ਪਿਆ। ਸੋ ਜਿਹੜਾ ਪਾਣੀ ਤਿੰਨ ਤੋਂ ਚਾਰ ਘੰਟੇ ਲੱਗਦਾ ਹੀ ਪ੍ਰਤੀ ਏਕੜ ਲਾਉਣ ਦੇ ਵਿੱਚ, ਉਹ ਸਿਰਫ ਤੇ ਸਿਰਫ ਕਹਿ ਲਓ ਕਿ ਅੱਧੇ ਟਾਈਮ ਦੇ ਵਿੱਚ ਦੋਵਾਂ ਘੰਟਿਆਂ ਦੇ ਘੰਟੇ ਡੇਢ ਘੰਟੇ 'ਚ ਭਰ ਜਾਂਦਾ। ਬਾਕੀ ਮੈਂ ਬੇਨਤੀ ਕਰੂੰਗਾ ਸਰਦਾਰ ਬਹਾਦਰ ਸਿੰਘ ਨੂੰ ਕਿ ਇਹ ਥੋੜਾ ਆਪਣਾ ਜਿਹੜਾ ਕਣਕ ਦੀ ਆਪਾਂ ਬੈੱਡਾਂ ਦੀ ਬਿਜਾਈ ਕੀਤੀ ਇਹਦੇ ਬਾਰੇ ਦੱਸਣ ਕਿ ਇਹ 'ਚ ਬੀਜ ਕਿੰਨਾ ਪਾਇਆ ਤੁਸੀਂ ਤੇ ਹੁਣ ਤੱਕ ਕਿੰਨੇ ਪਾਣੀ ਲਾਤੇ ਤੇ ਇੱਕ ਪਾਣੀ ਨੂੰ ਕਿੰਨਾ ਕੁ ਸਮਾਂ ਲੱਗਾ ਜੀ?
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਬਹਾਦਰ ਸਿੰਘ ਜੜੀਆ। ਜਿਹੜੇ ਖੇਤ 'ਚ ਆਪਾਂ ਖੜੇ ਹਾਂ, ਇਹਦੇ 'ਚ ਆਪਾਂ ਪਹਿਲਾਂ ਬਾਸਮਤੀ ਉੱਨੀ ਉਨਾਸੀ ਲਾਇਆ ਸੀ ਝੋਨਾ, ਜੋ ਕਿ ਆਪਣੇ ਅਠਾਰਾਂ ਕੁਇੰਟਲ ਨਿਕਲਿਆ ਤੇ ਉਹਨੂੰ ਪਾਣੀ ਦੂਜੇ ਝੋਨੇ ਨਾਲੋਂ ਤਕਰੀਬਨ ਸੱਠ ਪਰਸੈਂਟ ਘੱਟ ਪਾਣੀ ਵਰਤਿਆ ਜਾਂਦਾ, ਕਿਉਂਕਿ ਸੱਠ ਪਰਸੈਂਟ ਏਰੀਆ ਦੇ ਵਿੱਚ ਬੈੱਡ ਹੁੰਦਾ ਤੇ ਚਾਲੀ ਪਰਸੈਂਟ ਖਾਲੀਆਂ ਦੇ ਵਿੱਚ ਆਪਾਂ ਪਾਣੀ ਲਾਉਣਾ ਹੁੰਦਾ ਤੇ ਇਹਦੇ 'ਚ ਪਾਣੀ ਖੜਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਆਪਾਂ ਨੂੰ। ਹਫ਼ਤੇ ਦਸ ਦਿਨ ਬਾਅਦ ਜਦੋਂ ਵੀ ਲੋੜ ਆ ਝੋਨੇ ਨੂੰ ਉਸ ਟਾਈਮ ਪਾਣੀ ਲਾਓ। ਤੇ ਆਪਾਂ ਨੂੰ ਝੋਨੇ ਦਾ ਅਠਾਰਾਂ ਕੁਇੰਟਲ ਇਹਦੇ 'ਚੋਂ ਝਾੜ ਆ ਗਿਆ ਸੀਗਾ ਬਾਸਮਤੀ ਦਾ। ਤੇ ਆਪਾਂ ਐਤਕੀ ਇਹਦੇ 'ਚ ਕਣਕ ਲਾਈ ਆ, ਜਿਹਦਾ ਬੀਜ ਆਪਾਂ ਨੇ ਤੀਹ ਕਿਲੋ ਏਕੜ ਦੇ ਵਿੱਚ ਪਾਇਆ ਤੇ ਇਹਨੂੰ ਹਲੇ ਇੱਕ ਪਾਣੀ ਲਾਇਆ ਆਪਾਂ ਨੇ ਤੇ ਬਹੁਤ ਵਧੀਆ ਖੜਾ ਏ ਤੇ ਇਹਦੀ ਜਰਮੀਨੇਸ਼ਨ ਵੀ ਪੂਰੀ ਟੌਪ ਦੀ ਆ। ਤੇ ਬੈੱਡਾਂ ਦੇ ਉੱਪਰ ਪਹਿਲਾਂ ਵੀ ਅਸੀਂ ਕਣਕ ਲਾਉਂਦੇ ਆ ਤਾਂ ਉਦੋਂ ਬੀਜ ਥੋੜਾ ਘੱਟ ਪਾਉਂਦੀ, ਵੈਕਿਊਮ ਨਾਲ ਬੀਜਦੀ ਦੀ। ਇੱਕ ਨਵੀਂ ਤਕਨੀਕ ਆਈ ਆ ਜਿਹੜਾ ਬੀਜ ਜ਼ਿਆਦਾ ਪਾ ਦਿੰਦੀ ਆ। ਇਹਦੇ ਨਾਲ ਆਪਾਂ ਨੂੰ ਜਿਹੜੇ ਵੀਡ ਨੇ ਉਹ ਵੀ ਛੇਤੀ ਕੰਟਰੋਲ ਹੋ ਜਾਂਦੇ ਨੇ ਜਦੋਂ ਥੋੜੀ ਸੰਘਣੀ ਕਣਕ ਹੋਵੇ। ਤੇ ਮੈਨੂੰ ਉਮੀਦ ਆ ਵੀ ਫਲੱਡ ਏਰੀਆ ਵਾਲੇ ਕਣਕ ਨਾਲੋਂ ਇਹਦਾ ਝਾੜ ਆ ਜਿਹੜਾ ਜ਼ਿਆਦਾ ਆਊਗਾ।
ਤੇ ਜਰੀਆ ਸਾਹਿਬ, ਇਹਦੇ ਵਿੱਚ ਤੁਸੀਂ ਜਿਹੜਾ ਬੀਜ ਤੀਹ ਕਿਲੋ ਪਾਇਆ ਜੀ?
ਜੀ ਸਰ।
ਬੀਜ ਤੁਸੀਂ ਤੀਹ ਕਿਲੋ ਪਾਇਆ ਤੇ ਇਹਦੇ ਵਿੱਚ ਮੈਨੂੰ ਦੱਸੋ ਕਿ ਨਾਰਮਲ ਤੌਰ ਤੇ ਜਿਹੜੀ ਤੁਸੀਂ ਕਣਕ ਰਵਾਇਤੀ ਤੌਰ ਤੇ ਆਪਾਂ ਬੀਜਦੇ ਹਾਂ ਸੁਪਰ ਸੀਡਰ ਕਿਸੇ ਵੀ ਤਰੀਕੇ ਨਾਲ, ਜਿਹ 'ਚ ਆਪਾਂ ਫਲੱਡ ਇਰੀਗੇਸ਼ਨ ਕਰਦੇ, ਉਹ 'ਚ ਇੱਕ ਕਿੱਲਾ ਭਰਨ 'ਚ ਕਿੰਨਾ ਟਾਈਮ ਲੱਗਦਾ ਹੈ ਪਾਣੀ ਲਾਉਂਦੇ, ਤੇ ਇਹ 'ਚ ਕਿੰਨਾ ਟਾਈਮ ਲੱਗਦਾ?
ਸਰ, ਉਹਦੇ ਨਾਲੋਂ ਮੰਨ ਕੇ ਚੱਲੋ ਵੀ ਸੱਠ ਪਰਸੈਂਟ ਟਾਈਮ ਘੱਟ ਲੱਗੂਗਾ, ਕਿਉਂਕਿ ਸੱਠ ਪਰਸੈਂਟ ਏਰੀਆ ਦੇ ਵਿੱਚ ਬੈੱਡ ਨੇ, ਬੈੱਡ ਦੇ ਉੱਪਰ ਪਾਣੀ ਚਾੜਦਾ ਨਹੀਂ ਆਪਾਂ ਨੇ, ਸਿਰਫ ਖਾਲੀ ਘੰਟਿਆਂ 'ਚ ਮੰਨ ਲਓ ਜੇ ਆਮ ਕਣਕ ਚਾਰ ਘੰਟੇ 'ਚ ਕਿੱਲਾ ਭਰਦਾ ਤਾਂ ਡੇਢ ਕੁ ਘੰਟੇ ਦੇ ਵਿੱਚ ਇੱਕ ਏਕੜ ਦੇ ਵਿੱਚ ਪਾਣੀ ਲੱਗ ਜੂ।
ਜੇ ਮੈਂ ਘੰਟਿਆਂ ਦੀ ਗੱਲ ਕਰਾਂ। ਠੀਕ ਹੈ ਜੀ। ਤੇ ਇਹਦੇ ਵਿੱਚ ਨਦੀਨ ਦਾ ਵੀ ਕੋਈ ਫਰਕ ਪੈਂਦਾ ਕਿ ਜਿੱਦਾਂ ਬੈੱਡ ਆ, ਬੈੱਡ ਦੇ ਉੱਤੇ ਨਦੀਨ ਉੱਦਾਂ ਹੀ ਹੁੰਦੇ ਆ ਜਾਂ ਕੰਟਰੋਲ ਸੌਖੇ ਹੁੰਦੇ, ਕੁਛ ਇਦਾਂ ਦਾ ਸਿਸਟਮ?
ਨਹੀਂ ਸਰ, ਨਦੀਨ ਦੀ ਤਾਂ ਸੇਮ ਉੱਕਣੇ ਸਪਰੇਅ ਕਰਨੀ ਪੈਣੀ ਹੈ ਆਪਾਂ ਨੂੰ, ਨਦੀਨ ਤਾਂ ਉੱਗੇ ਆਉਂਦੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਪਰਾਲੀ ਦੀ ਸਾਂਭ ਸੰਭਾਲ ਆ, ਜਦੋਂ ਤੁਸੀਂ ਬੈੱਡਾਂ ਤੇ ਲਾਇਆ ਇਹ ਝੋਨਾ, ਉਹਦੀ ਸੰਭਾਲ ਸਾਂਭ ਸੰਭਾਲ ਜਿਹੜੀ ਥੋੜੀ ਸੌਖੇ ਤਰੀਕੇ ਨਾਲ ਹੋਈ?
ਇਹ ਸਰ, ਇਹਨੂੰ ਅਸੀਂ ਝੋਨਾ ਕੱਟ ਕੇ ਉਹ ਤੋਂ ਬਾਅਦ ਮਲਚ ਕਰਕੇ ਪਲਾਂਟ ਉੱਪਰ ਖਾਲ ਨਾਲ ਪਲਟਾਤਾ ਵਿੱਚ, ਇਹਦੇ ਝੋਨਾ ਵਿੱਚੇ ਪਲਟਾਇਆ ਹੋਇਆ ਤੇ ਉਹਦੇ ਉੱਪਰ ਫਿਰ ਬੈੱਡਾਂ ਦੇ ਉੱਪਰ ਕਣਕ ਬੀਜੀ ਸਰ।
ਠੀਕ ਹੈ। ਸੋ ਕਿਸਾਨ ਵੀਰੋ, ਜੇ ਸੌਖੀ ਭਾਸ਼ਾ ਜਿਹਨੂੰ ਸਮਝ ਨਾ ਹੋਵੇ ਤੇ ਦਸ ਕਿਲੋ ਬੀਜ ਘੱਟ ਪਾਇਆ ਜੀ ਇਹਨਾਂ ਨੇ। ਆਮ ਤੌਰ ਤੇ ਚਾਲੀ ਕਿਲੋ ਸਿਫਾਰਿਸ਼ ਆ ਤੇ ਇਹਨਾਂ ਨੇ ਤੀਹ ਕਿਲੋ ਪਾਇਆ ਬੈੱਡਾਂ ਦੇ ਉੱਤੇ। ਨੰਬਰ ਦੋ ਦੋ ਤੇ ਜੇ ਇਹਦੇ ਵਿੱਚ ਤਿੰਨ ਤੋਂ ਚਾਰ ਪਾਣੀ ਵੀ ਲੱਗਦੇ, ਕਣਕ ਚ ਇੰਨੇ ਕੁ ਪਾਣੀ ਲੱਗਦੇ?
ਚਾਰ ਪਾਣੀ ਲੱਗ ਜਾਂਦੇ।
ਚਾਰ ਪਾਣੀ ਲੱਗਦੇ ਆ। ਹਰ ਪਾਣੀ ਜੇ ਇਹਨਾਂ ਨੇ ਢਾਈ ਘੰਟੇ ਬਚਾ ਲਿਆ, ਤੁਸੀਂ ਇਹ ਵੇਖ ਲਓ ਕਿ ਅੰਦਾਜ਼ਾ ਕੋਈ ਪੰਜਾਹ ਤੋਂ ਸੱਠ ਹਜ਼ਾਰ ਲੀਟਰ ਪ੍ਰਤੀ ਘੰਟਾ ਜੇ ਪਾਣੀ ਆਉਂਦਾ, ਤੇ ਜੇ ਇਹਨਾਂ ਨੇ ਕੋਈ ਜੇ ਢਾਈਆਂ ਨੂੰ ਤੁਸੀਂ ਚਾਰ ਨਾਲ ਜੇ ਗੁਣਾ ਵੀ ਕਰ ਲਓ ਤੇ ਦਸ ਘੰਟੇ ਬਚਾ ਲਏ, ਤੇ ਦਸ ਘੰਟਿਆਂ ਦੇ ਵਿੱਚ ਵੀ ਇਹਨਾਂ ਨੇ ਪੰਜ ਤੋਂ ਛੇ ਲੱਖ ਲੀਟਰ ਪਾਣੀ ਕਣਕ ਦੇ ਸੀਜ਼ਨ 'ਚ ਬਚਾ ਲਿਆ। ਸੋ ਬਹੁਤ ਸੋਹਣੀ ਟੈਕਨੋਲੋਜੀ ਆ, ਲੋੜ ਆ ਜਿਹੜਾ ਕੁਦਰਤੀ ਸਰੋਤ ਹੈ ਜਿਹਦੇ ਉੱਤੇ ਪੰਜਾਬ ਦੀ ਜਿਹੜੀ ਖੇਤੀ ਟਿਕੀ ਹੋਈ ਆ, ਪੰਜਾਬ ਦਾ ਜਿਹੜਾ ਤਾਜ ਆ ਖੇਤੀ ਦਾ, ਪੰਜਾਬ ਦੇ ਸਿਰ ਤੇ ਇਸ ਪਾਣੀ ਦੇ ਕੁਦਰਤੀ ਸਰੋਤ ਕਰਕੇ ਲੋੜ ਆ, ਇਹਨੂੰ ਬਚਾਉਣ ਦੀ ਲੋੜ ਆ, ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ ਮੰਨਣ ਦੀ, ਪਵਨ ਗੁਰੂ ਪਾਣੀ ਪਿਤਾ ਨੂੰ, ਤੇ ਆਪਾਂ ਇਹਨਾਂ ਨੂੰ ਪਾਣੀ ਨੂੰ ਜਿਹੜਾ ਗੁਰੂ ਮੰਨੀਏ ਤੇ ਪਾਣੀ ਦੀ ਜਿੰਨੀ ਸੁਚੱਜੀ ਵਰਤੋਂ ਹੋ ਸਕੇ ਉਹ ਕਰੀਏ। ਤੋਂ ਮੈਂ ਧੰਨਵਾਦ ਕਰਦਾ ਜਰੀਆ ਸਾਹਿਬ ਦਾ ਵੀ ਕਿ ਇਹਨਾਂ ਨੇ ਟੈਕਨੋਲੋਜੀ ਅਡਾਪਟ ਕੀਤੀ, ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੇ ਫਾਰਮ ਤੇ ਆਓ।
Thank you sir. Bed ਸਰ, ਬੈੱਡ ਵਾਲੀ ਕਣਕ ਦੇ ਉੱਪਰ ਪਹਿਲੇ ਪਾਣੀ ਨਾਲ ਜਿਹੜੀ ਫਲੱਡ ਵਾਲੀ ਏਰੀਆ ਕਣਕ ਦਬ ਜਾਂਦੀ, ਉਹਦੇ ਤੇ ਸਪਰੇਅ ਕਰਨੀ ਪੈਂਦੀ ਹੈ ਤਾਕਤ ਵਾਲੀ।
Dharamgarh ਪਿੰਡ ਆ ਜੀ।
ਬੈੱਡ ਦੇ ਉੱਪਰ ਜਦੋਂ ਪਾਣੀ ਲਾਉਂਦੇ ਆ ਤਾਂ ਕਣਕ ਨੂੰ ਦਬਦੀ ਨਹੀਂ ਹੈਗੀ।
ਕਣਕ ਮਤਲਬ ਕਿ ਜਿਹੜੀ ਆਮ ਤੌਰ ਤੇ ਵੀ ਪੀਲੇ ਰੰਗ ਦੀ ਹੋ ਜਾਂਦੀ, ਉਹ ਨਹੀਂ ਹੁੰਦੀ।
ਹਾਂ, ਇਹਦੇ 'ਚ ਨਹੀਂ। ਹਾਂ, ਇਹ ਦੇਖੋ, ਇਹ ਨਹੀਂ ਹੁੰਦੀ ਸਰ।
ਸੋ ਇਹ ਵੀ ਇੱਕ ਜਿਹੜੀ ਆਂਦੇ ਕਿ ਕਣਕ ਦੱਬ ਜਾਂਦੀ, ਉਹ ਵੀ ਨਹੀਂ ਦੱਬਦੀ, ਤੇ ਕਣਕ ਸੋਹਣੀ ਕਿੰਨੀ ਲੱਗਦੀ ਪਈ ਆ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਜੀ ਬੈੱਡਾਂ ਦੇ ਉੱਤੇ।
ਹਾਂ,
ਸੋ ਤੁਸੀਂ ਹੋਰ ਵੀ ਆਪਾਂ ਕਿਸਾਨ ਵੀਰੋ ਤੁਹਾਨੂੰ ਜਾਣਕਾਰੀ ਦੇਵਾਂਗੇ। ਅੱਡੋ ਅੱਡ ਏਰੀਆ ਦੇ ਵਿੱਚ ਆਪਾਂ ਜਿਹੜੀ ਬੈੱਡਾਂ ਤੇ ਕਣਕ ਦੀ ਬਿਜਾਈ ਕੀਤੀ ਹੈ, ਤੁਸੀਂ ਵਿਜ਼ਿਟ ਕਰ ਸਕਦੇ, ਵੇਖ ਸਕਦੇ, ਤੇ ਕਿਸਾਨ ਵੀਰੋ ਟੈਕਨੋਲੋਜੀ ਨੂੰ ਅਡਾਪਟ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।